ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਮਾਨ ਸਿੰਘ। ਸਾਲ ਉੱਨੀ ਸੌ ਤਰਾਨਵੇਂ ਦੇ ਵਿੱਚ ਤਰਨਤਾਰਨ ਪੁਲਿਸ ਵੱਲੋਂ ਜਿਹੜਾ ਇੱਕ ਝੂਠਾ ਪੁਲਿਸ ਮੁਕਾਬਲਾ ਬਣਾਇਆ ਜਾਂਦਾ, ਜਿਸ ਦੇ ਵਿੱਚ ਅ, ਸੱਤ ਜਿਹੜੇ ਆ ਉਹ ਵਿਅਕਤੀਆਂ ਦੀ ਜਿਹੜੀ ਆ ਉਹ ਮੌਤ ਹੁੰਦੀ ਆ। ਸੋ ਇਹ ਮੁਕਾਬਲਾ, ਇਹ ਜਿਹੜਾ ਮੁਕਾਬਲਾ ਵਾ, ਇਹ ਤਰਨਤਾਰਨ ਪੁਲਿਸ ਜਦੋਂ ਬਣਾਉਂਦੀ ਆ ਤੇ ਪਰਿਵਾਰ ਵੱਲੋਂ ਜਿਹੜਾ ਵਾ ਸੀਬੀਆਈ ਤੱਕ ਪਹੁੰਚ ਕੀਤੀ ਜਾਂਦੀ ਹੈ। ਸੀਬੀਆਈ ਦਾ ਕੇਸ ਚੱਲਦਾ। ਸੋ ਮੋਹਾਲੀ ਦੀ ਇੱਕ ਸਪੈਸ਼ਲ ਅਦਾਲਤ ਵੱਲੋਂ ਜਿਹੜਾ ਵਾ ਅ, ਪੰਜ ਪੁਲਿਸ ਮੁਲਾਜ਼ਮ ਜਿਹੜੇ ਨੇ ਉਸ ਸਮੇਂ ਦੇ, ਸੋ ਐਸਐਸਪੀ ਸਮੇਤ ਇਹਨਾਂ ਨੂੰ ਜਿਹੜਾ ਉਮਰ ਕੈਦ ਦੀ ਸਜ਼ਾ ਦੇ ਨਾਲ ਦੀ ਨਾਲ ਅ, ਅਠਾਰਾਂ ਲੱਖ ਰੁਪਏ ਦੇ ਕਰੀਬ ਜਿਹੜਾ ਜੁਰਮਾਨਾ ਕੀਤਾ ਗਿਆ। ਸਾਡੇ ਨਾਲ ਪੀੜਤ ਪਰਿਵਾਰ ਦੇ ਮੈਂਬਰ ਮੌਜੂਦ ਨੇ। ਸੋ ਅ, ਮ੍ਰਿਤਕ ਅ, ਜਿਹੜੇ ਨੌ- ਅ, ਜਿਹੜੇ ਵਿਅਕਤੀ ਨੇ, ਨੌਜਵਾਨ ਨੇ, ਉਹਨਾਂ ਦੇ ਪਰਿਵਾਰ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ, ਉਹਨਾਂ ਪਾਸੋਂ ਜਾਣਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਵਾ ਇਹਨਾਂ ਨੂੰ ਬੱਤੀ ਸਾਲਾਂ ਬਾਅਦ ਜਿਹੜਾ ਇਨਸਾਫ ਮਿਲਿਆ ਵਾ। ਸੋ ਕਿੰਨੀ ਕੁ ਇਹਨਾਂ ਨੂੰ ਇਹ ਜਿਹੜੀ ਖੱਜਲ ਖੁਆਰੀ ਇਹ ਇਨਸਾਫ ਲੈਣ ਦੇ ਲਈ ਜਿਹੜੀ ਆ ਉਹ ਇਹਨਾਂ ਦੀ ਪਰਿਵਾਰ ਦੀ ਹੋਈ ਆ। ਸੋ ਸਾਡੇ ਨਾਲ ਅ, ਨਿਸ਼ਾਨ ਸਿੰਘ ਪਿੰਡ ਰਾਣੀਵਾਲਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਨਿਸ਼ਾਨ ਜੀ, ਕਿਵੇਂ ਦੇਖਦੇ ਜੇ ਤੁਹਾਡੇ ਪਿਤਾ ਨੂੰ ਪੁਲਿਸ ਵੱਲੋਂ ਚੁੱਕ ਕੇ ਜਿਹੜਾ ਮੁਕਾਬਲਾ ਬਣਾ ਕੇ ਜਦੋਂ ਮਾਰਿਆ ਜਾਂਦਾ ਵਾ, ਬੱਤੀ ਸਾਲ ਕੇਸ ਚੱਲਦਾ, ਇਨਸਾਫ ਮਿਲਿਆ ਵਾ, ਕਿਵੇਂ ਦੇਖਦੇ ਜੀ?
ਪਹਿਲਾਂ ਸਰ ਅਸੀਂ ਤੁਹਾਡਾ ਧੰਨਵਾਦ ਕਰਦੇ ਤੁਸੀਂ ਸਾਡੇ ਘਰੇ ਪਹੁੰਚੇ ਜੋ ਸਾਡੀ ਖਬਰ ਲੈਣ ਲਈ।
ਜੀ।
ਸਰ ਹੁਣ ਤੁਹਾਨੂੰ ਪਤਾ ਬੱਤੀ ਸਾਲ ਬਾਅਦ ਆਪਣਾ ਇਨਸਾਫ ਮਿਲਿਆ।
ਜੀ।
ਚਲੋ ਮਿਲਿਆ ਜ਼ਰੂਰ ਆ। ਅਸੀਂ ਸੀ ਬੀ ਆਈ ਅਦਾਲਤ ਦਾ ਧੰਨਵਾਦ ਕਰਦੇ ਹਾਂ, ਵਕੀਲ ਸਾਹਿਬ ਦਾ ਵੀ ਧੰਨਵਾਦ ਕਰਦੇ ਜਿੱਦਾਂ ਭੱਜ ਦੌੜ ਕੀਤੀ ਆ। ਫਿਰ ਅਸੀਂ ਜੱਜ ਸਾਹਿਬ ਦਾ ਵੀ ਧੰਨਵਾਦ ਕਰਦੇ, ਚਲੋ ਸਾਨੂੰ ਵਿਸ਼ਵਾਸ ਦਵਾਇਆ, ਵਿਸ਼ਵਾਸ ਹੈਗਾ ਵੀ ਵੀ ਸੀ ਬੀ ਆਈ ਤੋਂ ਸਾਨੂੰ ਵਿਸ਼ਵਾਸ ਮਿਲਦਾ, ਉਹਨਾਂ ਨੇ ਸਾਨੂੰ ਫੈਸਲਾ ਸੁਣਾਉਣਾ। ਚਲੋ ਸਾਨੂੰ ਕੱਲ੍ਹ ਸੁਣਾਇਆ ਵਾ, ਉਹਨਾਂ ਨੂੰ ਉਮਰ ਕੈਦ ਕੀਤੀ ਆ, ਅਠਾਰਾਂ ਲੱਖ ਰੁਪਇਆ ਜੁਰਮਾਨਾ ਕੀਤਾ ਵਾ, ਉਹਨਾਂ ਨੂੰ ਜੇਲ੍ਹ ਭੇਜਿਆ ਵਾ।
ਜੀ।
ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਇੱਦਾਂ ਵੀ ਜਿਹੜਾ ਇਹ ਵਿਸ਼ਵਾਸ ਸਾਨੂੰ ਫੈਸਲਾ ਮਿਲਿਆ ਬੱਤੀ ਸਾਲ ਤੱਕ ਮਿਲਿਆ, ਇਹੋ ਕਿਤੇ ਫੈਸਲਾ ਆਪਾਂ ਨੂੰ ਪੱਚੀ ਸਾਲ ਚੌਵੀ ਸਾਲ ਪਹਿਲਾਂ ਮਿਲਿਆ ਹੁੰਦਾ। ਜਿਹੜੇ ਆ ਐਸ ਪੀ ਰਿਟਾਇਰ ਹੋ ਗਏ ਆ, ਮੰਨ ਲਓ ਵਿਰਕ ਸਾਹਿਬ, ਫਿਰ D S P Davinder Singh retire ਹੋ ਗਏ, ਜਾਂ ਸੂਬਾ ਸਿੰਘ ਇੰਸਪੈਕਟਰ ਸੀ, ਇਹ ਵੀ ਰਿਟਾਇਰ ਹੋਏ ਆ। ਮੰਨ ਲਓ ਜੇ ਕਿਤੇ ਪਹਿਲਾਂ ਕੇਸ ਨਿਬੜਿਆ ਹੁੰਦਾ ਤਾਂ ਉਹਨਾਂ ਨੂੰ ਆਹ ਜਿਹੜਾ ਮੁਆਵਜ਼ਾ ਆਪਦਾ ਲੈ ਕੇ ਵੀ ਤਨਖਾਹਾਂ ਪੈਨਸ਼ਨਾਂ ਲੈ ਕੇ ਹੋਰ ਪ੍ਰੋਫਿਟ ਲਿਆ ਨਾ ਸਰਕਾਰ ਤੋਂ, ਆਪ ਤੇ ਫਾਇਦਾ ਚੁੱਕ ਗਏ ਆ ਉਹ, ਅਤੇ ਨਾਲ ਹੀ ਉਹਨਾਂ ਦੇ ਬੱਚੇ ਵੀ ਅਤੇ ਆਪ ਜ਼ਿੰਦਗੀ ਵਧੀਆ ਜੀ ਲਈ ਉਹਨਾਂ ਨੇ। ਅਤੇ ਹੁਣ ਅਸੀਂ ਵੇਖੋ ਬੱਤੀ ਸਾਲਾਂ ਬਾਅਦ ਇਨਸਾਫ ਮਿਲਿਆ, ਹੁਣ ਅਸੀਂ ਕੀ ਕਰਨਾ?
ਜੀ।
ਜੇ ਕਿਤੇ ਪਹਿਲਾਂ ਇਹਨਾਂ ਨੂੰ ਜੇਲ੍ਹ 'ਚ ਘੱਲਿਆ ਹੁੰਦਾ ਨਾ, ਇਹਨਾਂ ਨੂੰ ਨਾ ਇਹਨਾਂ ਨੂੰ ਪੈਨਸ਼ਨ ਮਿਲਣੀ ਸੀ, ਸਾਰਾ ਕੁਛ ਤੁਹਾਨੂੰ ਪਤਾ ਸਰਕਾਰ ਨੇ ਡਿਕਲੇਅਰ ਕਰ ਦੇਣਾ ਉਦੋਂ ਹੀ।
ਜੀ।
ਅਤੇ ਪਰ ਇਸ ਗੱਲ ਨੂੰ ਅਸੀਂ ਥੋੜ੍ਹਾ ਜਿਹਾ ਮਹਿਸੂਸ ਕਰਦੇ ਕਿ ਪਹਿਲਾਂ ਵਿਸ਼ਵਾਸ ਮਿਲਦਾ ਸਾਨੂੰ ਪੱਚੀ ਸਾਲ 'ਤੇ ਆਹ ਗੱਲ ਉਹਨਾਂ ਤੱਕ ਨਹੀਂ ਹੋਣੀ। ਚਲੋ ਹੁਣ ਵੀ ਠੀਕ ਆ, ਇੱਕ ਉਹਦੇ ਵਿੱਚ ਦਸ ਦੋਸ਼ੀ ਉਹ ਮਰ ਗਏ ਆ, ਜੇ ਕਿਤੇ ਉਹ ਵੀ ਦਸ ਦੋਸ਼ੀ ਕੱਲ੍ਹ ਨਾਲ ਤੇ ਸਾਨੂੰ ਹੋਰ ਬੜਾ ਦਿਲ ਖੁਸ਼ ਹੋਣਾ ਵੀ ਅੱਜ ਦਸੇ ਸਾਡੇ ਜਿਨ੍ਹਾਂ ਨੇ ਪਿਓ ਮੇਰੇ ਨੂੰ ਮਾਰਿਆ ਸੀ ਐਨਕਾਊਂਟਰ ਬਣਾ ਕੇ, ਅਸੀਂ ਦਸਾਂ ਨੂੰ ਸਜ਼ਾ ਦਵਾਈ, ਪਰ ਕੱਲ੍ਹ ਪੰਜਾਂ ਨੂੰ ਹੀ ਸਜ਼ਾ ਦਿੱਤੀ, ਉਹ ਪੰਜ ਮਰ ਗਏ।
ਜੀ।
ਅੱਛਾ, ਇਹ ਮੈਨੂੰ ਇਹ ਵੀ ਪਤਾ ਲੱਗਾ ਕਿ ਜਿਹੜੇ ਤੁਹਾਡੇ ਪਿਤਾ ਜੀ ਸਨ ਉਹ ਪੁਲਿਸ ਦੇ ਵਿੱਚ ਮੁਲਾਜ਼ਮ ਸਨ, ਸੋ ਉਹਨਾਂ ਨੂੰ ਅੱਤਵਾਦੀ ਕਹਿ ਕੇ ਜਿਹੜਾ ਵਾ ਪੁਲਿਸ ਵੱਲੋਂ ਮਾਰਿਆ ਗਿਆ ਹੈ।
ਸਰ, ਹੁਣ ਤੁਹਾਨੂੰ ਪਤਾ ਇੱਕ ਮੈਂ ਪੇਜ ਫੜਿਆ ਵਾ, ਜੇ ਮੇਰਾ ਪਿਓ ਅੱਤਵਾਦੀਆਂ ਸੀ, ਉਹਨਾਂ ਨੂੰ ਚਾਰ ਸੌ ਪਚਾਸੀ ਬੈਲਟ ਨੰਬਰ ਦਿੱਤਾ ਸੀ।
ਜੀ।
ਤੁਸੀਂ ਦੱਸੋ ਵੀ ਜਦੋਂ ਪੁਲਿਸ ਸਪੈਸ਼ਲ ਭਰਤੀ ਕਰਦੀ ਮੰਨ ਲਓ, ਉਦੋਂ ਅੱਤਵਾਦੀਆਂ ਨੂੰ ਨੰਬਰ ਦਿੰਦੀ ਪੁਲਿਸ ਦਾ?
ਜੀ।
ਜਿਵੇਂ ਉਹਨਾਂ ਕਿਹਾ ਵੀ ਝੂਠਾ ਮੁਕਾਬਲਾ ਬਣਾਇਆ ਵੀ ਅੱਤਵਾਦੀ ਆ, ਅਸੀਂ ਤਦ ਮਾਰਤੇ, ਤੇ ਦੱਸੋ ਵੀ ਬੈਲਟ ਨੰਬਰ ਲਈ ਫਿਰਦਾ, ਮੈਨੂੰ ਕਿੰਨੇ ਦੇਤਾ? ਮੇਰੇ ਪਿਓ ਨੂੰ ਕਿੰਨੇ ਦਿੱਤਾ ਏ? ਸਰਕਾਰ ਨੇ ਦਿੱਤਾ ਏ, ਤੇ ਉਹ ਅੱਤਵਾਦੀ ਕਿੱਦਾਂ ਬਣ ਗਿਆ? ਇਹਦੇ 'ਚ ਵੀ ਸਾਬਤ ਹੋ ਗਿਆ। ਫਿਰ ਸਾਨੂੰ ਜੱਜ ਸਾਹਿਬ ਸੀ ਬੀ ਆਈ 'ਚ ਤੇ ਵਕੀਲਾਂ ਸਾਹਿਬ ਵੀ ਸਾਬਤ ਵੀ ਕਰਾਤਾ ਪ੍ਰੂਫ ਵੀ ਇਹ ਨਹੀਂ ਸੀ। ਚਲੋ ਸਾਨੂੰ ਸਬੂਤ ਮਿਲੇ ਸਾਰੇ ਇਕੱਠੇ ਕੀਤੇ, ਸੀ ਬੀ ਆਈ ਨੇ ਡੂ- ਡੂੰਘੀ ਜਾਂਚ ਕੀਤੀ। ਜਿਵੇਂ ਇਹਦੇ ਅਸਲਾ ਸੀ ਇਹਨਾਂ ਕੋਲ ਦੋ ਨੰਬਰ ਦਾ, ਜਿਵੇਂ ਮੰਨ ਲਓ ਵੀ ਹਥਿਆਰ ਵਰਤੇ ਗਏ ਸੀ ਉੱਥੇ ਮੁਕਾਬਲੇ 'ਚ, ਉਹ ਵੀ ਇਹਨਾਂ ਦੋ ਨੰਬਰ ਦੇ ਪਾਏ ਸੀ, ਉਹ ਸਾਰੇ ਹੀ ਇਹਨਾਂ ਦੇ ਨਿਕਲੇ ਆ। ਜੇ ਮੰਨ ਲਓ ਸਟੇਟ ਗਨ ਮਿਲੀ ਮੇਰੇ ਡੈਡੀ ਉਹਨਾਂ ਨੂੰ, ਬੋਡੀਗਾਰਡ ਸੀ, ਉਹਦਾ ਜਾਂ ਬੱਟ ਨੰਬਰ ਹੁੰਦਾ ਨਾ, ਉਹ ਵੀ ਇਹਨਾਂ ਚੇਂਜ ਕੀਤਾ ਧੋਖੇ ਨਾਲ, ਉਹ ਵੀ ਮੇਰੇ ਡੈਡੀ ਉਹਨਾਂ ਦਾ ਅਸਲੀ ਨੰਬਰ ਨਿਕਲਿਆ।
ਜੀ। ਅੱਛਾ, ਜਿਹੜੇ ਅ, ਸੱਤ ਜਣੇ ਜਿਨ੍ਹਾਂ ਦਾ ਮੁਕਾਬਲਾ ਬਣਾਇਆ ਨਾ ਜੀ, ਜਿਹੜੇ ਅ, ਪੁਲਿਸ ਦੇ ਵਿੱਚ ਕਿੰਨੇ ਜਣੇ ਕੰਮ ਕਰਦੇ, ਕਿੰਨੇ ਜਣੇ ਭਰਤੀ ਸੀ ਪੁਲਿਸ 'ਚ?
ਪੁਲਿਸ ਸਰ ਤਿੰਨ ਜਣੇ ਭਰਤੀ ਸੀ, ਛਿੱਦਾ ਸਿੰਘ,
ਤੇ ਬਾ- ਬਾ- ਬਾਕੀ ਬਾਕੀ ਕੀ ਕੰਮ ਕਰਦੇ?
ਬਾਕੀ ਇਸ ਤਰ੍ਹਾਂ ਲੇਬਰ ਹੀ ਮਜ਼ਦੂਰੀ ਕਰਦੇ।
ਅੱਛਾ, ਤੇ ਕੀ ਨਾਮ ਨੇ ਇਹਨਾਂ ਸੱਤਾਂ ਜਣਿਆਂ ਦੇ, ਕੀ ਨਾਂ ਥੋੜ੍ਹਾ ਮੀਡੀਆ ਸਾਹਮਣੇ ਲਿਆਉਣ ਦਿਓ।
ਸਰ, ਇੱਕ ਤੇ ਹਰਿੰਦਰ ਸਿੰਘ ਮਾਲਵੇ 'ਚ ਸੀ, ਦੂਸਰਾ ਮੰਗਲ ਸਿੰਘ ਸੀ ਜਿਹੜਾ ਇਹ ਦੂਜਾ ਕਰਮੂ ਵਾਲੇ ਤੋਂ ਸੀ, ਤੇ ਜਿਹੜਾ ਸਰਬਜੀਤ ਸਿੰਘ ਹੈ ਹੰਸਾ ਵਾਲੇ ਤੋਂ ਸੀ, ਤੇ ਜਿਹੜੇ ਚਾਰ ਬੰਦੇ ਉਹ ਆਪਣੇ ਰਾਣੀ ਵਾਲਾ ਤੋਂ ਸੀ, ਇਹ ਛਿੱਦਾ ਸਿੰਘ, ਦੇਸਾ ਸਿੰਘ, ਸੁਖਦੇਵ ਸਿੰਘ ਤੇ ਬਲਕਾਰ ਸਿੰਘ ਉਰਫ ਕਾਲਾ, ਇਹ ਚਾਰ ਬੰਦੇ ਆਪਣੇ ਰਾਣੀ ਵਾਲਾ ਤੋਂ।
ਜੀ। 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 ਅੱਛਾ, ਤੇ ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਨੂੰ ਹੁਣ ਸਜ਼ਾ ਹੋਈ ਆ? ਐਸ ਐਸ ਪੀ ਦਾ ਕੀ ਨਾਮ ਆ? ਬਾਕੀ ਮੁਲਾਜ਼ਮ ਕਿਹੜੇ ਕਿਹੜੇ ਸੀ ਨਾਲ ਜਿਨ੍ਹਾਂ ਨੂੰ ਸਜ਼ਾ ਹੋਈ?
ਭਵਿੰਦਰਜੀਤ ਸਿੰਘ ਵਿਰਕਾ ਜਿਹੜੇ ਉਹ ਐਸ ਐਸ ਪੀ ਰਿਟਾਇਰ ਹੋਏ ਜੇ, ਡੀ ਐਸ ਪੀ ਜਿਹੜੇ ਦਵਿੰਦਰ ਸਿੰਘ ਆ ਇਹ ਡੀ ਐਸ ਪੀ ਤੋਂ ਰਿਟਾਇਰ ਹੋਏ ਆ, ਸਬ ਇੰਸਪੈਕਟਰ ਜਿਹੜਾ ਇਹ ਦੂਜਾ ਸੂਬਾ ਸਿੰਘ ਸਰਹੰਦ ਇਹਨੂੰ ਆਖਿਆ ਜਾਂਦਾ ਹੈ, ਇਹ ਉੱਥੋਂ ਰਿਟਾਇਰ ਹੋਇਆ।
ਜੀ।
ਦੂਜੇ ਦੋ ਏ ਐਸ ਆਈ ਆ, ਉਹਨਾਂ ਦੇ ਨਾਮ ਨੂੰ ਪੂਰੇ ਖਿਆਲ ਨਹੀਂ ਆ, ਤੇ ਪੰਜ ਜਣੇ ਸੀ ਟੋਟਲ।
ਜੀ। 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 ਸੋ ਹੋਰ ਇੱਥੇ ਪਰਿਵਾਰ ਮੌਜੂਦ ਨੇ ਜਿਨ੍ਹਾਂ ਦੇ ਨਾਲ ਕਿ ਅ, ਜਿਨ੍ਹਾਂ ਦੇ ਅ, ਜਿਹੜੇ ਅ, ਪਰਿਵਾਰਾਂ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਜਿਹੜਾ ਪੁਲਿਸ ਵੱਲੋਂ, ਤਰਨਤਾਰਨ ਪੁਲਿਸ ਵੱਲੋਂ ਚੁੱਕ ਕੇ ਅ, ਮੁਕਾਬਲਾ ਬਣਾ ਕੇ ਜਿਹੜਾ ਮਾਰਿਆ ਜਾਂਦਾ। ਮਾਤਾ ਜੀ ਮੌਜੂਦ ਨੇ। ਮਾਤਾ ਜੀ, ਅ, ਕਿਵੇਂ ਦੇਖਦੇ ਜੇ ਅੱਜ ਬੱਤੀ ਸਾਲਾਂ ਬਾਅਦ ਤੁਹਾਨੂੰ ਇਨਸਾਫ ਮਿਲਿਆ?
ਬਹੁਤ ਸਾਨੂੰ ਖੁਸ਼ੀ ਹੋਈ ਆ। ਸਾਡੇ ਬੱਤੀ ਸਾਲ ਬਾਅਦ ਸਾਨੂੰ ਹੱਕ ਸਾਨੂੰ ਮਿਲ ਜਾਣਾ ਚਾਹੀਦਾ। ਸਾਡੇ ਬੱਚਿਆਂ ਨੂੰ ਨੌਕਰੀਆਂ ਚਾਹੀਦੀਆਂ, ਸਾਡੀ ਕੁਛ ਸਾਡੀ ਪੈਨਸ਼ਨ ਲੱਗਣੀ ਚਾਹੀਦੀ ਹੈ। ਬਹੁਤ ਸਾਡੇ ਘਰ ਦੇ ਹਾਲ ਮੰਦੇ ਆ, ਤੁਹਾਡੇ ਵੇਖ ਹੀ ਆਇਓ ਕੀ ਹਾਲ ਸਾਡੇ ਘਰ ਦਾ।
ਜੀ।
ਬੱਤੀ ਅਸੀਂ ਕਿਸੇ ਦੇ ਘਰੋਂ, ਪਾਣੀ ਅਸੀਂ ਕਿਸੇ ਦੇ ਘਰੋਂ, ਕਾਨੇ ਦੇ ਸਾਡੇ ਸੱਤ ਆ।
ਜੀ।
ਭਲਾ ਅਸੀਂ ਇੱਕ ਵਾਰੀ ਕੋਠਾ ਡਿੱਗ ਪਿਆ, ਦੂਜੀ ਵਾਰੀ ਫੇਰ ਖੜਾ ਕੀਤਾ ਆ। ਜੇ ਅੱਜ ਉਹ ਘਰ ਜਿੰਦਾ ਆਪਣਾ ਜੋ ਮਰਜ਼ੀ ਕਰਦਾ ਕਰਦਾ।
ਅੱਛਾ ਮਾਤਾ ਜੀ, ਬੱਤੀ ਸਾਲ ਕੇਸ ਚੱਲਿਆ ਵਾ, ਬੱਤੀ ਸਾਲ ਕਹਿੰਦੇ ਆ ਵੀ ਜਿਹੜੇ ਕੇਸ ਲੜਨੇ ਬੜੇ ਔਖੇ ਨੇ, ਬੜਾ ਜਿਹੜਾ ਖਰਚਾ ਕਰਨਾ ਪੈਂਦਾ ਵਾ। ਬੱਤੀ ਸਾਲ ਕੇਸ, ਕਿੰਨਾ ਕੁ ਖਰਚਾ ਹੁਣ ਤੱਕ ਤੁਹਾਡਾ ਲੱਗਾ?
ਸਾਡਾ ਖਰਚਾ ਵਾਹਵਾ ਹੀ ਆ ਆ ਗਿਆ। ਇੱਥੇ ਤਾਂ ਇਹਨਾਂ ਸੀ ਵੀ ਆਏ ਨਾ ਆਖਣਾ, ਉੱਥੇ ਹੀ ਪਹੁੰਚਦੇ ਰਹੇ ਆ।
ਜੀ।
ਆਖਣਾ ਵੀ ਨਹੀਂ, ਉਹਨਾਂ ਸਾਨੂੰ ਸੱਦਿਆ ਤੇ ਅਸੀਂ ਪਹੁੰਚਣਾ ਹੀ ਪਹੁੰਚਣਾ ਉੱਥੇ ਹੀ।
ਅੱਛਾ, ਤੇ ਜਿਹੜੇ ਤੁਹਾਡੇ ਪਤੀ ਲੱਗਦੇ ਨੇ, ਇਹ ਵੀ ਪ- ਪੁਲਿਸ ਦੇ ਵਿੱਚ ਭਰਤੀ ਸੀ?
ਹਾਂਜੀ, ਇਹ ਪੁਲਿਸ ਦੇ ਵਿੱਚ ਹੀ।
ਜੀ। ਤੇ ਹੋਰ ਇੱਥੇ ਅ, ਵੀਰ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ, ਆ ਵੀਰ ਜੀ ਜਿਨ੍ਹਾਂ ਦੀ ਫੋਟੋ ਫੜੀ ਆ, ਇਹਨਾਂ ਦੇ ਇਹਨਾਂ ਦੇ ਇਹਨਾਂ ਦਾ ਵੀ ਮੁਕਾਬਲਾ ਬਣਾਇਆ ਗਿਆ?
ਹਾਂਜੀ, ਇਹ ਦੇਸਾ ਸਿੰਘ, ਮੈਂ ਉਹਦਾ ਭਰਾ ਛੋਟਾ।
ਅੱਛਾ ਜੀ।
ਹਾਂਜੀ, ਇਹ ਵੀ ਪੁਲਿਸ ਵਿੱਚ ਹੀ ਇਕੱਠੇ ਸੀ।
ਅੱਛਾ।
ਹਾਂਜੀ, ਆ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜੱਜ ਦਾ, ਵਕੀਲ ਸਾਹਿਬ ਦਾ, ਤੁਹਾਡਾ, ਜਿਹਨਾਂ ਤੁਸੀਂ ਇੱਥੋਂ ਤੱਕ ਪਹੁੰਚਾਇਆ ਵਾ।
ਜੀ।
ਅਤੇ ਅਸੀਂ ਇਹ ਮੰਗ ਮੰਗਦੇ ਹਾਂ ਵੀ ਨੌਕਰੀ ਮਿਲ ਜੇ ਅਤੇ ਮਾਤਾ ਦੀ ਪੈਨਸ਼ਨ ਲੱਗ ਜੇ, ਅਤੇ ਜਿਹੜਾ ਸਾਡਾ ਕਤ- ਖਰਚਾ ਬੱਤੀਆਂ ਸਾਲਾਂ 'ਚੋਂ ਤਾਂ ਗਿਣ ਹੀ ਨਹੀਂ ਨਾ ਸਕਦੇ, ਲੱਖਾਂ ਕਰੋੜਾਂ ਨਾਲ ਫੜ ਫੜ ਲਾਏ ਆ।
ਜੀ।
ਅਤੇ ਉਹ ਸਾਡਾ ਹੱਕ ਮਿਲ ਜੇ ਸਾਨੂੰ ਅਤੇ ਬਸ ਠੀਕ ਠਾਕ ਵਧੀਆ ਵਾ।
ਜੀ।
ਹਾਂਜੀ।
ਅੱਛਾ, ਜਿਹੜੇ ਮੁਕਾਬਲੇ ਬਣਾਏ ਗਏ ਇਹ ਕਿੱਥੇ ਕਿੱਥੇ ਮੁਕਾਬਲਾ ਬਣਾਇਆ ਗਿਆ ਇਹ?
ਹਾਂਜੀ, ਇਹ ਜਿਹੜੇ ਚਾ ਇਹ ਜਿਹੜੇ ਚਾਰ ਹੈ ਤੇ ਸਰਹਾਲੀ ਥਾਣੇ ਮਾਰੇ ਆ ਨਾ ਮੁਕਾਬਲੇ 'ਚ ਘੜ ਕੇ ਬਣਾ ਕੇ ਮੁਕਾਬਲਾ।
ਮੁਕਾਬਲਾ ਜਿਹੜਾ ਹੋਇਆ ਇਹ ਕਿੱਥੇ ਬਣਾਇਆ? ਜੀ।
ਅਤੇ ਦੂਜਾ ਦਾ ਨਿਸ਼ਾਨ ਸਾਹਿਬ ਦੱਸਿਆ ਹੀ ਆ ਵੀ ਇਹ ਵੈਰੋਵਾਲ, ਬਾਕੀ ਜਿਹੜੇ ਮਾਰੇ ਤਿੰਨ, ਦੋ ਮੁਕਾਬਲੇ ਬਣਾਏ ਸੱਤਾਂ ਬੰਦਿਆਂ ਦੇ।
ਜੀ ਜੀ।
ਹਾਂਜੀ।
ਅੱਛਾ, ਹੁਣ ਸਰਕਾਰ ਕੋਲੋਂ ਕੀ ਮੰਗ ਪਰਿਵਾਰ ਦੀ?
ਮੰਗ ਇਹੋ ਹੀ ਆ ਵੀ ਇੱਕ ਭਰਾ ਨੂੰ ਨੌਕਰੀ ਮਿਲੇ ਅਤੇ ਮਾਤਾ ਦੀ ਪੈਨਸ਼ਨ ਲੱਗੇ, ਅਤੇ ਜਿਹੜਾ ਦੂਜਾ ਪਰਿਵਾਰ ਆ ਉਹਨਾਂ ਨੂੰ ਕੋਈ ਮਤਲਬ ਸਹਾਇਤਾ ਮਿਲਣੀ ਚਾਹੀਦੀ ਆ, ਕਿਉਂਕਿ ਰਲ ਮਿਲ ਕੇ ਸਾਰਿਆਂ ਹੀ ਪੈਸਾ ਲਾਇਆ ਹੈ।
ਜੀ।
ਹਾਂਜੀ, ਅਤੇ ਅਸੀਂ ਬਹੁਤ ਧੰਨਵਾਦ ਕਰਦੇ bhagwant mann ਸਾਹਿਬ ਦਾ ਵੀ ਧੰਨਵਾਦ ਕਰਦੇ, ਉਹ ਵੀ ਇਸ ਮੌਕੇ 'ਤੇ ਮੁੱਖ ਮੰਤਰੀ ਸਾਡੀ ਸੁਣਨ।
ਜੀ।
ਹਾਂਜੀ।
ਅੱਛਾ, ਆ ਵੀਰ ਜੀ ਕਹਿੰਦੇ ਨੇ ਕਿ ਇੱਕ ਵਾਰ ਦੁਬਾਰਾ ਉਹਨਾਂ ਨੇ ਗੱਲ ਕਰਨੀ। ਵੀਰ ਜੀ, ਤੁਹਾਡੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਜਿਹੜੇ ਨੇ ਅ, ਬੜੀ ਜਿਹੜੇ ਆਮ ਲੋਕਾਂ ਦੀ ਸੁਣਵਾਈ ਕਰਦੇ ਨੇ, ਸੋ aam aadmi party ਦੀ ਸਰਕਾਰ ਹੈ, ਕੀ ਮੰਗ ਆ ਹੁਣ ਪਰਿਵਾਰ ਦੀ ਤੁਹਾਡੀ ਦੀ?
ਮੇਰੀ ਸਰ ਇਹੋ ਸੀ ਐਮ ਭਗਵੰਤ ਮਾਨ ਸਿੰਘ ਮੁੱਖ ਮੰਤਰੀ ਨੂੰ ਬੇਨਤੀ ਆ ਵੀ ਸਾਡੀ ਹੁਣ ਕੋਈ ਵੇਖੇ ਸਾਡੇ ਵੱਲ ਝਾਤੀ ਮਾਰੇ, ਵੀ ਅਸੀਂ ਬੱਤੀ ਸਾਲ ਇਨਸਾਫ ਲੜਿਆ ਅਤੇ ਹੁਣ ਅਸੀਂ ਆਪਦਾ ਕੇਸ ਜਿੱਤਿਆ ਵਾ। ਚਲੋ ਅਸੀਂ ਇਨਸਾਫ ਮਿਲਿਆ ਵਾ ਅਤੇ ਦੋਸ਼ੀ ਕਰਾਰ ਦਿੱਤੇ ਗਏ, ਜਿਵੇਂ ਸਾਡੇ 'ਤੇ ਕਲੰਕ ਲੱਗਾ ਸੀ ਉਹ ਲਹਿ ਗਿਆ ਵਾ। ਅਤੇ ਹੁਣ ਸਾਨੂੰ ਭਗਵੰਤ ਮਾਨ ਜੀ ਨੂੰ ਬੇਨਤੀ ਆ ਵੀ ਸਾਨੂੰ ਜਿਵੇਂ ਸ਼ਹੀਦੀ ਦਾ ਦਰਜਾ ਦੇਣ, ਸਾਡੇ ਪਿਓ ਸ਼ਹੀਦ ਹੀ ਹੋਏ ਇੱਕ ਹਿਸਾਬ ਨਾਲ। ਇਹ ਅੱਗੇ ਤਾਂ ਚਲੋ ਅੱਤਵਾਦੀ ਇਹ ਕਹਿੰਦੇ ਸੀ, ਚਲੋ ਲੋਕੀ ਵੀ ਆਂਦੇ ਸੀ, ਹੁਣ ਸਾਨੂੰ ਕੱਲ੍ਹ ਦਾ ਇਨਸਾਫ ਮਿਲਿਆ ਅਤੇ ਅਸੀਂ ਹੁਣ ਪੁਲਿਸ ਮੁਲਾਜ਼ਮ ਆ, ਤੇ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦੇਣ, ਜਿਵੇਂ ਇੱਕ ਕਰੋੜ ਰੁਪਈਆ ਦਿੰਦੇ ਪਰਿਵਾਰ ਨੂੰ ਉਹ ਦੇਣ, ਅਤੇ ਜਿਵੇਂ ਹੁਣ ਮੈਨੂੰ ਮੇਰੇ ਪਿਓ ਦੀ ਨੌਕਰੀ ਦਿੱਤੀ ਜਾਵੇ। ਇਹ ਭਗਵੰਤ ਮਾਨ ਨੂੰ ਬੇਨਤੀ ਕਰਦੇ ਸਾਡੇ ਨਾਲ ਆ ਕੇ ਖੜ੍ਹਨ ਹੁਣ, ਜਿਵੇਂ ਲੋਕਾਂ ਦੇ ਕੰਮ ਕਰਦੇ ਇਸ ਤਰ੍ਹਾਂ ਸਾਡੀਆਂ ਮੁਸ਼ਕਲਾਂ ਸੁਣਨ।
ਸੋ ਇਹ ਸੀ ਪੀੜਤ ਪਰਿਵਾਰਾਂ ਦੇ ਮੈਂਬਰ ਜਿਨ੍ਹਾਂ ਨੇ ਗੱਲਬਾਤ ਕੀਤੀ ਆ। ਸੋ ਪਰਿਵਾਰਾਂ ਨੇ ਜਿੱਥੇ ਆਪਣੀ ਹੱਡ ਬੀਤੀ ਸੁਣਾਈ ਆ, ਨਾਲ ਦੀ ਨਾਲ ਇਹਨਾਂ ਪਰਿਵਾਰਾਂ ਨੇ ਜਿਹੜੀ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਸਰਕਾਰ ਪਾਸੋਂ ਅ, ਮੰਗ ਵੀ ਕੀਤੀ ਆ ਕਿ ਜਿਸ ਤਰੀਕੇ ਨਾਲ ਇਹ ਪੁਲਿਸ ਦੇ ਵਿੱਚ ਕੁਝ ਵਿਅਕਤੀ ਜਿਹੜੇ ਨੌਕਰੀ ਕਰਦੇ ਸਨ, ਨਾਲ ਦੀ ਨਾਲ ਤਿੰਨ ਚਾਰ ਅ, ਵਿਅਕਤੀ ਜਿਹੜੇ ਉੱਦਾਂ ਚੁੱਕ ਕੇ ਜਿਹੜੇ ਪੁਲਿਸ ਨੇ ਮੁਕਾਬਲਾ ਬਣਾ ਕੇ ਮਾਰ ਦਿੱਤੇ ਨੇ। ਇਹ ਪਰਿਵਾਰਾਂ ਦਾ ਕਹਿਣਾ ਕਿ ਇਹਨਾਂ ਨੂੰ ਜਿਹੜਾ ਸ਼ਹੀਦਾਂ ਦਾ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਤੇ ਨਾਲ ਦੀ ਨਾਲ ਇੱਕ ਕਰੋੜ ਦੀ ਰਾਸ਼ੀ ਇੱਕ ਪਰਿਵਾਰ ਨੂੰ ਤੇ ਪਰਿਵਾਰ ਦੇ ਇੱਕ ਜੀਅ ਨੂੰ ਜਿਹੜੀ ਆ ਨੌਕਰੀ ਦਿੱਤੀ ਜਾਵੇ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।